ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੀਓਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਸਤਨਾਮ ਸਿੰਘ ਬਾਈਆਂ ਕੋਲ ਅੱਜ ਚਾਰ ਪੰਜ ਪਸ਼ੂ ਸੇਲ ਆ ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰਦਾ ਕਰੋ, ਚਲੋ ਗਾਂ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕਿੱਦਾਂ?
ਬੜੀ ਕਿਰਪਾ।
ਵੇਖ ਲਿਆ ਕੱਲ ਫਿਰ ਮੇਲਾ?
ਵੇਖ ਲਿਆ, ਵੇਖ ਲਿਆ।
ਚੰਗਾ ਜੀ।
ਬਹੁਤ ਚੰਗਾ।
ਚਲੋ ਚਲੋ ਵਧੀਆ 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 ਚਾਹੀਦਾ, ਚੰਗੀ ਖਿਡਾਰੀ ਨਾ।
ਖਿਡਾਰੀ ਵੀ ਚੰਗੇ ਆਏ, ਚੰਗੇ ਖਿਡਾਰੀ ਆ।
ਚਲੋ ਪਸ਼ੂ ਵੇਖ ਗਏ ਆਪਣੇ ਕੋਲ?
ਹੋਰ ਪਸ਼ੂ ਅੱਜ ਆਪਣੇ ਚਾਰ ਹੀ ਆ, ਮਾਲ ਤੇ ਸਾਰਾ ਹੀ ਵੇਚ ਗਿਆ। ਉਹ ਉਧਰ ਬੱਝੀ, ਉਹ ਵੀ ਜਾਣੀਆਂ ਮੱਝਾਂ।
ਹਾਂਜੀ ਠੀਕ ਆ।
ਅੱਜ ਆਪਣੇ ਚਾਰ ਹੀ ਆ, ਇੱਕ ਵਹਿੜ ਆ, ਤਿੰਨ ਮੱਝਾਂ ਵਾ।
ਅੱਛਾ ਹੂੰ
ਹਾਂ, ਤੇ ਇੱਕ ਮਹੀਂ ਵਿੱਚ ਤਿਲ ਆ, ਭਾਅ ਬਹੁਤਾ ਜਾਇਜ਼ ਉਹਦਾ।
ਠੀਕ ਆ। ਚਲੋ
ਹਾਂ, ਦੁੱਧ ਦਸ ਕਿਲੋ, ਉਹਦਾ ਬੱਚਾ ਮਰ ਗਿਆ ਹੋਵੇ ਵਿਖਾ ਦਾਂਗੇ, ਬੂਛੀ ਬਣਾ ਦੇਣੀ ਉਹ ਕਲਰੀ ਜੀ।
ਠੀਕ ਆ, ਠੀਕ ਆ।
ਧਾਰ ਤੇ ਮਿਲੂਗੀ, ਧਾਰ ਤੇ ਮਿਲੇ ਤੇ ਕੋਈ ਲੈ ਜਾ, ਨਹੀਂ ਤੇ ਰਹਿਣ ਦੇ।
ਚਲੋ ਦੱਸੋ ਪਰ ਗਾਂ ਬਾਰੇ।
ਹਾਂ, ਆਹ ਵਹਿੜ ਸ਼ਾਮੀ ਸੂਈ ਕੱਲ, ਦੋ ਚਵਾਈਆਂ ਹੋਈਆਂ ਸੰਦੀਪ ਸਿੰਘ।
ਠੀਕ ਆ। ਹਾਂ
ਅਜੇ ਵਹਿੜ ਥੱਲੇ ਵੀ ਇਹਦੇ ਪੰਦਰਾਂ ਸੋਲਾਂ ਕਿਲੋ ਬੋਲਾ ਹੀ ਹੋਊਗਾ ਇਹਦਾ।
ਅੱਛਾ
ਛੇ ਸੱਤ ਕਿਲੋ ਰਾਤ ਕੱਢੀ ਹੈ, ਛੇ ਸੱਤ ਕਿਲੋ ਸਵੇਰੇ ਕੱਢੀ।
ਲੋ ਜੀ ਵੇਖੋ ਥਣ, ਵੇਖੋ ਕਿੱਡਾ ਕੁਆਲਿਟੀ ਦਾ ਥਣ ਆ, ਆਹ ਵੇਖੋ ਕਰਾਂ।
ਫੇਰ ਸੰਦੀਪ ਸਿੰਘ ਚੋਣ ਲੱਗੀ ਵੱਛੀ ਨੂੰ, ਦੁੱਧ ਵੀਹ ਬਾਈ ਕਿਲੋ ਦੀ ਗਰੰਟੀ ਲੈ ਲੈ ਕੋਈ ਭਾਵੇਂ।
ਅੱਛਾ ਲੋ ਵੇਖੋ ਕਰਾਂ ਜੀ, ਬੜਾ ਜ਼ਬਰਦਸਤ ਬੱਚੀ ਮਗਰ ਬੱਚਾ ਮਗਰ ਆ ਗਿਆ ਤੇ
ਮਗਰ ਵੱਛਾ ਆ, ਕੀ ਗੱਲ ਕਹਿਣੇ, ਚੰਗਾ ਭਰਾ ਹੈ ਪਰ ਵੱਛਾ ਮਗਰ।
ਹਾਂ ਆ ਦੇਖ, ਦੇਖੋ ਥਣ ਦੀ ਕੁਆਲਿਟੀ, ਮੈਂ ਨਾ ਬਹਿ ਜਾ ਬਹਿ ਜਾ ਕਰਾਈ ਪਈ, ਸਿਰਾ ਹੀ ਹੋਇਆ ਪਿਆ।
ਕੁਆਲਿਟੀ ਦਾ ਸੰਦੀਪ ਸਿੰਘ ਚੋਣ ਫਿਰ ਬਹੁਤੀ ਜ਼ਿਆਦੀ ਆ ਵਾ।
ਆ ਜਾਓ ਆ ਜਾਓ ਆ ਜਾਓ।
ਮੱਛੀ ਬਾਈ ਤੇਈ ਕਿਲੋ ਦੁੱਧ ਮਾਰ ਨਾ ਦੇ ਜਾਣਾ,
ਨਹੀਂ ਨਹੀਂ ਥਣ ਬੜਾ ਬੜਾ ਜ਼ਬਰਦਸਤ ਲੱਗਾ।
ਬਹੁਤ ਜ਼ਿਆਦਾ ਫਿਰ ਪੋਲੀ ਬੜੀ ਆ, ਇਹਨੇ ਮੋਟਰ ਚੱਲਦੀ ਆ ਲੈ।
ਠੀਕ ਆ। ਹਾਂ ਅੱਛਾ ਚਲੋ ਬੋਲੋ ਪਰ ਜੈ ਜੀ।
ਹਾਂ ਸੰਦੀਪ ਸਿੰਘ ਜਿੱਡੀ ਵੱਛੀ ਨੂੰ ਜੁਗਾੜ ਲੱਗਾ ਨਾ, ਵੱਛੀ ਦਾ ਹੱਕ ਅੱਸੀ ਹਜ਼ਾਰ ਦਾ ਵੀ ਹੈਗਾ, ਮੁੱਲ ਸੱਤਰ ਪਝੱਤਰ ਜੋ ਮਰਜ਼ੀ, ਜੈਸ ਨੂੰ ਪੈਂਹਠ ਹਜ਼ਾਰ ਦੀ ਵੱਛੀ ਉਹ ਚੋਂ ਛੋੜ ਕਰਦਾ।
ਹਾਂ ਹਾਂ ਠੀਕ ਆ। ਪੈਂਹਠ ਹਜ਼ਾਰ ਦੇਣੀ ਆ ਛੋੜੀ ਤੇ ਮੱਝ ਫਿਰ।
ਹਾਂਜੀ, ਇਹ ਮੱਝ ਸੰਦੀਪ ਸਿੰਘ ਰਾਤੀ ਸੂਈ ਝੋਟੀ, ਹਾਂ ਕੱਟੀ ਦਿੱਤੀ ਆ, ਚੋਣ ਚਾਣ ਬਹੁਤ ਚੰਗੀ ਆ।
ਆਹਾ ਮੱਝ ਅੱਛਾ ਕੱਟੀ ਦਿੱਤੀ ਹੈ। ਠੀਕ ਆ, ਇਹ ਵੀ ਤੋਰੋ ਫਿਰ। ਲਓ ਜੀ ਰਾਤ ਹੀ ਸੂਈ, ਕੱਟੀ ਮਗਰ ਆ ਗਈ ਆ ਤੇ ਦੇਖੋ ਮੈਂ ਪੂਰੀ ਇੱਕ ਰੰਗ ਕਾਲੀ ਸ਼ਾਹ
ਮੈਂ ਨਾ ਜੱਤ ਵਾਲੀ ਝੋਟੀ ਆ, ਦੁੱਧ ਪੰਦਰਾਂ ਸੋਲਾਂ ਕਿਲੋ ਝੋਟੀ ਭਰੂਗੀ।
ਜੱਤ ਵਾਲੀ ਪੂਰੀ। ਬਸ ਠੀਕ ਆ,
ਅਰੇ ਇੱਕ ਚਵਾਈ ਹੋਈ ਝੋਟੀ ਦੀ।
ਚੱਲਣ ਦੋ ਕਰਾ ਦੀ। ਬਸ ਠੀਕ ਆ। ਹਾਂਜੀ ਫਿਰ
ਸੰਦੀਪ ਸਿੰਘ ਝੋਟੀ ਇੱਕ ਚਾਲੀ ਦਾ ਵੀ ਹੱਕ ਰੱਖਦੀ ਹੈ।
ਜੈ ਜੀ। ਹਾਂ ਹਾਂ
ਇਹ ਜੱਸ ਨੂੰ ਦੇਣੀ ਝੋਟੀ ਇੱਕ ਲੱਖ ਪੰਜੀ ਦੀ, ਇੱਕ ਪੰਜੀ ਦੀ ਝੋਟੀ, ਹਾਂ ਉਹ ਚੋਂ ਛੋਟ ਕਰਾਂਗੇ, ਹਾਂ ਕਰ ਦਾਂਗੇ।
ਇੱਕ ਪੱਚੀ ਦੀ। ਚਲੋ ਕਰ ਦਿਆ ਜੇ। ਚਲੋ ਠੀਕ ਆ,
ਬੱਚੇ ਦੇ ਐਂ ਠੰਡੀ ਕੁੜੀ ਆ।
ਬਸ ਠੀਕ ਆ। ਆਹਾ
ਆਹ ਝੋਟੀਆਂ ਤੀਜਾ ਸੂਆ ਸੂਣਾ, ਵੈਗਨ ਗਾਂ ਵਾਲਾ ਹੀ ਚੱਡਾ ਲੱਗਾ।
ਗੱਭਣ ਆ ਨਾ, ਗੱਭਣ ਆ ਜੀ।
ਗੱਬਣ ਗੱਬਣ ਲੈ ਜੂ ਇਹ,
ਇਹ ਵੀ ਦੋ ਚਾਰ ਦਿਨ ਲੈ ਜਾਣੇ ਆ, ਪਰ ਦੇਖੋ ਕਰਾਂ ਲੇਵਾ ਵੇਖ ਚੈੱਕ ਕਰੋ ਥੱਲੇ ਕਰਾਂ ਦੇ।
ਦੋ ਚਾਰ ਦਿਨ ਦੇ ਲੈ ਜੂ ਇਹ।
ਆਹ ਦੇਖੋ। ਨਹੀਂ ਠੀਕ ਆ,
ਐ ਚੱਡਾ ਤੇ ਨਹੀਂ
ਪੂਰਾ ਜ਼ਬਰ ਜਿਹੜਾ ਉਨਾ ਹੀ ਗਾਂ ਉਨਾ ਪਛਾਂ।
ਐ ਕੱਲਾ ਕੱਲਾ ਉਹਨਾਂ ਹੀ ਗਾ। ਆਹ ਸੰਦੀਪ ਸਿੰਘ ਨੇ ਸੁੰਦੀ ਹੋਈ ਨਾ ਝੋਟੀ, ਉਦੋਂ ਵੇਖਣ ਵਾਲੀ ਆ।
ਹਾਂ ਹਾਂ, ਹੂੰ, ਨਾਲੇ ਸਿੰਗਲ ਹੱਡੀ ਆ,
ਸਿੰਗਲ ਹੱਡੀ ਬਿਲਕੁਲ,
ਐ ਜੇ ਪੀਸ ਕੱਟ ਕੱਟ ਕੇ ਲੈ ਕੇ ਆਇਆ ਕਰੋ।
ਕੀ ਤੇ ਜ਼ਬਰ ਨਹੀਂ ਲਿਆਵਾਂਗੇ।
ਹਾਂਜੀ ਫਿਰ ਬੋਲੋ।
ਸੰਦੀਪ ਸਿੰਘ ਮੁੱਲ ਇੱਕ ਪੰਦਰਾਂ, ਇੱਕ ਪੰਜ ਹਜ਼ਾਰ ਨਾ ਦੇ ਦਾਂਗੇ, ਇੱਕ ਪੰਜ ਦੀ ਜੱਸ ਨੂੰ ਦੇ ਦਾਂਗੇ।
ਹੂੰ, ਇੱਕ ਪੰਜ ਦੀ। ਚਲੋ ਠੀਕ ਆ। ਆਹਾ ਤੇਲਾ ਆ ਪਹਿਲੇ ਥਾਣੀ ਆ ਅਗਲਾ।
ਇਹਦਾ ਆਵੇ ਪਸਮਾਈ ਮੈਂ ਅੱਗੇ ਧਾਰਾ ਮਾਰ ਕੇ, ਇਹਦਾ ਆਹ ਅਗਲਾ ਥਣ ਆ।
ਹਾਂ ਆ ਹਨਾ
ਦੁੱਧ ਜਿਹੜਾ ਨੌ ਤੋਂ ਦਸ ਕਿਲੋ ਦੇ ਵਿੱਚ ਵਿੱਚ।
ਨੌ ਦਸ ਕਿਲੋ ਤੇ।
ਤੇ ਸੰਦੀਪ ਸਿੰਘ ਕੱਟਾ ਦਾ ਰਾਤ ਮਰ ਗਿਆ ਹੋਵੇ।
ਅੱਛਾ ਅੱਛਾ ਇਹ ਕੱਟਾ।
ਹਾਂ ਹਾਂ ਕੱਟਾ
ਚਲੋ
ਐ ਕਿ ਦੂਜੇ ਤੀਜੇ ਸੂਏ ਝੋਟੀ ਸੂਈ ਆ।
ਠੀਕ ਆ। ਇਹਦੀ ਫਿਰ ਕੀਮਤ ਆ ਕੀਮਤ ਫਿਰ ਇਹਦੀ?
ਮਿਲੂਗੀ ਧਾਰ ਤੇ ਹੀ, ਕੀਮਤ ਜਾਇਜ਼ ਆ।
ਹਾਂ,
ਸਾਰਾ ਸਿਆਲ ਚੋਦਣ ਮੈਂ ਫੇਰ ਹੋਣੀ ਘੁੰਮਾਂ।
ਕਿੰਨੇ ਦੀ?
ਸੰਦੀਪ ਸਿੰਘ ਜੇ ਨਾ ਨਾ ਬੱਚਾ ਮਰਦਾ ਫਿਰ ਤੇ ਮੈਂ ਪੰਜਾਹ ਦਾ ਹੱਕ ਰੱਖਦੀ ਕਿ ਵੇਚਦੀ।
ਹਾਂ ਹਾਂ,
ਹੁਣ ਮੈਂ ਜੈਸ ਨੂੰ ਪੰਤਾਲੀ ਹਜ਼ਾਰ ਦੇ ਆਈ ਆ, ਦੋ ਹੀ ਖਤਮ, ਤਰਤਾਲੀ ਹਜ਼ਾਰ ਦੀ ਜੈਸ ਨੂੰ ਆ।
ਦੋ ਹੀ ਤਰਤਾਲੀ ਹਜ਼ਾਰ ਰੁਪਈਆ। ਬਸ ਠੀਕ ਆ। ਚਲੋ ਤਰਤਾਲੀ ਹਜ਼ਾਰ ਜੀ, ਜਿਵੇਂ ਮਰਜ਼ੀ ਚੋ ਕੇ ਫਿਰ ਮੈਂ ਉਹਨਾਂ ਨੇ ਵੇਖ ਜਾਣੀ ਆ, ਪਰ ਝੋਟੀ ਸੋਹਣੀ ਆ।
ਸਾਰਾ ਸਾਲ ਚ ਉਹ ਫੇਰ ਦੇ ਦੇਣਾ। ਹਾਂ
ਠੀਕ ਆ। ਚਲੋ ਬੱਚਾ ਮਰ ਗਿਆ, ਹੁਣ ਤੁਹਾਨੂੰ ਠੰਡ ਠੁੰਡ ਹੈਗੀ ਆ ਪਤਾ।
ਮਿਲੂਗੀ। ਇੱਕ ਹੋਰ ਵੀਰ ਗੱਲ ਸੰਦੀਪ ਸਿੰਘ ਹੈਗੀ ਆ, ਧਾਰ ਤੇ ਇੱਥੇ ਚਵਾ ਕੇ ਦਵਾਂਗੇ।
ਹਾਂ ਠੀਕ ਆ,
ਉਹ ਮੋਚੀ ਆਉਂਦਾ ਖਲੜੀ ਬਣਾ ਦੇਣੀ ਆ, ਧਾਰ ਤੇ ਚਵਾ ਕੇ ਦਵਾਂਗੇ।
ਠੀਕ ਆ। ਚਲੋ ਬਸ ਆਹੀ ਆ।
ਹੂੰ ਇਹੀ ਇਹੀ ਚ।
ਲੋ ਲੋ ਜੀ, ਆ ਪਸ਼ੂ ਬਾਈਆਂ ਕੋਲ ਜੀ। ਤੇ- ਤੇ ਸਤਨਾਮ ਸਿੰਘ ਫਿਰ ਇਹ ਕਿੰਨੀਆਂ?
ਹਾਂਜੀ, ਦੋ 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 ਇਹ ਨਾ ਇੱਕ ਢੁੱਕੀ ਹੈ ਤੇ ਇੱਕ ਸੂਈ ਹੈ।
ਦੋ ਸੂਈਆਂ ਸਵਾਈਆਂ। ਅੱਛਾ, ਇੱਕ ਇਹਨੇ ਕਿਹੜੀ?
ਆ ਆ ਸੂਈ ਰਾਤ ਦੀ।
ਅੱਛਾ ਇਹ ਠੀਕ ਆ।
ਹੂੰ, ਉਹ ਢੁੱਕੀ
ਚਲੋ ਹੁੰਦਾ
ਵੱਡੀ ਮਹੀਂ।
ਵੱਡੀ ਮੈਂ ਹਨਾ।
ਹੂੰ
ਤੇ ਇਹਨਾਂ ਫਿਰ ਮੁੱਲ ਕੀ ਆ?
ਇਹਦਾ ਮੁੱਲ ਇੱਕ ਦਸ, ਇੱਕ ਜੋ ਮਰਜ਼ੀ ਕਰੀਏ, ਪੂਰੇ ਲੱਖ ਦੀ ਦੇਣੀ ਆ ਨਾ।
ਤੇ ਆਹਾ
ਆ ਜਿਹੜੀ ਝੋਟੀ ਅਠਾਸੀ ਹਜ਼ਾਰ ਦੀ ਦੇਣੀ।
ਇਹ ਅਠਾਸੀ ਹਜ਼ਾਰ ਦੀ ਹੋ ਜਾਊਗਾ ਮਾਨਤਾਨ।
ਹਾਂ ਹਾਂ, ਮਾਨ ਤਾਂ ਥੋੜਾ ਬਹੁਤਾ ਜੀ।
ਚਲੋ ਚਲੋ ਠੀਕ ਆ ਫਿਰ, ਠੀਕ ਆ।
ਠੀਕ ਹੈ।
ਚੱਲਿਆ ਜਾਓ। ਨੰਬਰ ਬੋਲ ਦਿਓ ਬਾਈ ਦਾ ਫਿਰ ਇੱਕ ਵਾਰੀ।
ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ।
ਠੀਕ ਆ।
ਹਾਂਜੀ, ਜੀਓ ਵਾਲਾ।
ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਸਤਿ ਸ਼੍ਰੀ ਅਕਾਲ।